ਚੁੱਕੋ ਤਲਵਾਰਾਂ ਤਿੱਖੀਆਂ ਕਰ ਲੋ, ਦਿਖਾ ਦਿਓ ਕਿ ਅਸੀਂ ਵੀ ਕੱਟੜ ਪੰਥੀਆਂ ਨਾਲ ਭਰੇ ਹੋਏ ਹਾਂ। ਇਹ ਬਿਆਨ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਉਹ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ ਤੇ ਜਿਸ ਨੂੰ ਲੈ ਕੇ ਹੁਣ ਕੰਗਣਾ ਰਣੌਤ ਦੇ ਵੱਲੋਂ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕਰ ਦਿੱਤੀ ਹੈ ਤੇ ਜਿਸ ਦੇ ਵਿੱਚ ਕੰਗਣਾ ਰਣੌਤ ਦੇ ਵੱਲੋਂ ਕਿਹਾ ਗਿਆ ਹੈ ਕਿ ਸ਼ਾਂਤੀ ਹਵਾ ਜਾਂ ਸੂਰਜ ਦੀਆਂ ਕਿਰਨਾਂ 'ਚ ਨਹੀਂ ਹੈ, ਜਿਸ ਨੂੰ ਤੁਸੀਂ ਆਪਣਾ ਜਨਮ ਅਧਿਕਾਰ ਸਮਝਦੇ ਹੋ, ਤੁਹਾਨੂੰ ਇਹ ਮੁਫਤ ਮਿਲੇਗਾ। ਮਹਾਭਾਰਤ ਹੋਵੇ ਜਾਂ ਰਮਾਇਣ, ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਸ਼ਾਂਤੀ ਲਈ ਲੜੀ ਗਈ ਹੈ। ਆਪਣੀ ਤਲਵਾਰ ਚੱਕੋ ਤੇ ਤਿਆਰੀ ਕਰੋ, ਆਪਣੀ ਤਲਵਾਰਾਂ ਚੁੱਕੋ ਅਤੇ ਜਿਹੜੀ ਕਿ ਤਿਆਰੀ ਕਰੋ ਤੇ ਇਹਨਾਂ ਨੂੰ ਤਿੱਖਾ ਕਰੋ ਤੇ ਹਰ ਰੋਜ਼ ਤਿਆਰੀ ਕਰੋ, ਜੇਕਰ ਜ਼ਿਆਦਾ ਨਹੀਂ ਤਾਂ ਹਰ ਰੋਜ਼ ਸੇਵਾ ਰੱਖਿਆ ਕਰੋ। ਤੇ ਦੱਸ ਦਈਏ ਕਿ ਉੱਥੇ ਹੀ ਬੰਗਲਾਦੇਸ਼ ਦੇ ਵਿੱਚ ਸਥਿਤੀ ਤਣਾਅਪੂਰਨ ਹੋਣ ਦੇ ਕੋਈ ਸੰਕੇਤ ਨਹੀਂ ਦੇ ਰਹੇ ਨੇ ਤੇ ਸ਼ੇਖ ਹਸੀਨਾ ਦੇ ਦੇਸ਼ ਛੱਡਣ ਤੋਂ ਬਾਅਦ ਵੀ ਹਰ ਰੋਜ਼ ਹਿੰਸਾ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਬੰਗਲਾਦੇਸ਼ 'ਚ ਵਿਗੜਦੇ ਹਾਲਾਤ ਵਿਚਾਲੇ ਅਦਾਕਾਰ ਅਤੇ ਮੰਡੀ ਦੀ ਸੰਸਦ ਕੰਗਣਾ ਰਣੌਤ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਜਿਸ ਤੋਂ ਬਾਅਦ ਉਹ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਈ ਹੈ ਤੇ ਉਹਨਾਂ ਨੇ ਆਪਣੀ ਪੋਸਟ 'ਚ ਭਾਰਤ ਦੇ ਲੋਕਾਂ ਨੂੰ ਖਾਸ ਸੰਦੇਸ਼ ਦਿੰਦੇ ਹੋਏ ਕਿਹਾ ਕਿ ਸ਼ਾਂਤੀ ਮੁਫਤ 'ਚ ਨਹੀਂ ਮਿਲਦੀ। ਤੇ ਉੱਥੇ ਹੀ ਕੰਗਣਾ ਰਣੌਤ ਬਾਲੀਵੁੱਡ 'ਚ ਜਿਹੜੇ ਕਿ ਕਾਫੀ ਮਸ਼ਹੂਰ ਨੇ, ਜੋ ਅਕਸਰ ਹੀ ਸਾਰਿਆਂ ਦੇ ਸਾਹਮਣੇ ਖੁੱਲ੍ਹ ਕੇ ਅਤੇ ਆਪਣੇ ਵਿਚਾਰ ਪ੍ਰਗਟ ਕਰਦੀ ਹੈ ਤੇ ਗੁਆਂਢੀ ਦੇਸ਼ ਬੰਗਲਾਦੇਸ਼ ਦੇ ਵਿੱਚ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਲੋਕਾਂ ਨੂੰ ਮਹਾਭਾਰਤ ਜਾਂ ਰਮਾਇਣ ਦੀ ਉਦਾਹਰਨ ਦੇ ਕੇ ਤਲਵਾਰ ਚੁੱਕਣ ਦੀ ਸਲਾਹ ਦਿੱਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਲਿਖਿਆ ਸੀ ਕਿ ਸ਼ਾਂਤੀ ਹਵਾ ਜਾਂ ਸੂਰਜ ਦੀਆਂ ਕਿਰਨਾਂ 'ਚ ਨਹੀਂ ਹੈ ਤੇ ਜਿਸ ਨੂੰ ਆਪਣਾ ਜਨਮ ਅਧਿਕਾਰ ਸਮਝਦੇ ਹੋ, ਤੁਹਾਨੂੰ ਇਹ ਮੁਫਤ ਮਿਲੇਗਾ। ਮਹਾਭਾਰਤ ਹੋਵੇ ਜਾਂ ਰਮਾਇਣ, ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਸ਼ਾਂਤੀ ਜਿਹੜੀ ਕਿ ਲਈ ਲੜੀ ਗਈ ਹੈ ਤੇ ਆਪਣੀ ਤਲਵਾਰ ਚੁੱਕੋ, ਤਿਆਰੀ ਕਰੋ, ਆਪਣੀ ਤਲਵਾਰਾਂ ਚੱਕੇ ਤੇ ਉਹਨਾਂ ਨੂੰ ਤਿੱਖਾ ਕਰੋ, ਹਰ ਰੋਜ਼ ਤਿਆਰੀ ਕਰੋ, ਜੇਕਰ ਜ਼ਿਆਦਾ ਨਹੀਂ ਤਾਂ ਹਰ ਰੋਜ਼ ਸਵੇਰ ਰੱਖਿਆ ਕਰੋ। ਤੇ ਦੱਸ ਦਈਏ ਕਿ ਉਹ ਦੂਜੇ ਪਾਸੇ ਉਹਨਾਂ ਨੇ ਲਿਖਿਆ ਕਿ ਅਸੀਂ ਵੀ ਕੱਟੜ ਪੰਥੀਆਂ ਦੇ ਨਾਲ ਭਰੇ ਹੋਏ ਹਾਂ ਤੇ ਦੂਜਿਆਂ ਲਈ ਤੁਹਾਡਾ ਸਮਰਪਣ ਹਥਿਆਰ ਨਾਲ ਲੜਨ ਦੇ ਲਈ ਵਿੱਚ ਤੁਹਾਡੀ ਅਸਮਰੱਥਾ ਦਾ ਨਤੀਜਾ ਨਹੀਂ ਹੋਣਾ ਚਾਹੀਦਾ। ਵਿਸ਼ਵਾਸ ਵਿੱਚ ਸਮਰਪਣ ਕਰਨਾ ਪਿਆਰ ਹੈ, ਪਰ ਡਰ ਦੇ ਵਿੱਚ ਸਮਰਪਣ ਕਰਨਾ ਕਾਇਰਤਾ ਹੈ। ਜਿਹੜਾ ਇਜ਼ਰਾਈਲ ਵਾਂਗ ਅਸੀਂ ਹੁਣ ਕੱਟੜਪੰਥੀਆਂ ਨਾਲ ਭਰੇ ਹੋਏ ਹਾਂ ਤੇ ਸਾਨੂੰ ਜਿਹੜੇ ਕਿ ਆਪਣੇ ਲੋਕਾਂ ਤੇ ਆਪਣੀ ਧਰਤੀ ਨੂੰ ਬਚਾਉਣ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਦੂਜਿਆਂ ਦੇ ਹਥਿਆਰਾਂ ਪ੍ਰਤੀ ਤੁਹਾਡਾ ਸਮਰਪਣ ਲੜਨ ਦੇ ਵਿੱਚ ਤੁਹਾਡੀ ਸਮਰੱਥਾ ਦਾ ਨਤੀਜਾ ਨਹੀਂ ਹੋਣਾ ਚਾਹੀਦਾ ਤੇ ਵਿਸ਼ਵਾਸ ਦੇ ਵਿੱਚ ਸਮਰਪਣ ਕਰਨਾ ਪਿਆਰ ਹੈ, ਪਰ ਡਰ ਦੇ ਵਿੱਚ ਸਮਰਪਣ ਕਰਨਾ ਕਾਇਰਤਾ ਹੈ। ਇਜ਼ਰਾਈਲ ਵਾਂਗ ਅਸੀਂ ਹੁਣ ਵੀ ਜਿਹੜਾ ਕਿ ਕੱਟੜਪੰਥੀਆਂ ਦੇ ਨਾਲ ਭਰੇ ਹੋਏ ਆ ਤੇ ਸਾਨੂੰ ਆਪਣੇ ਲੋਕਾਂ ਤੇ ਆਪਣੀ ਧਰਤੀ ਨੂੰ ਬਚਾਉਣ ਦੇ ਲਈ ਤਿਆਰ ਰਹਿਣਾ ਚਾਹੀਦਾ। ਤੇ ਦੱਸ ਦਈਏ ਕਿ ਬਿਆਨ ਜਿਹੜੇ ਕਿ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਹੁਣ ਚੱਕੋ ਤਲਵਾਰਾਂ ਤਿੱਖੀਆਂ ਕਰ ਲਓ, ਦਿਖਾ ਦਿਓ ਕਿ ਅਸੀਂ ਵੀ ਕੱਟੜਪੰਥੀਆਂ ਦੇ ਨਾਲ ਭਰੇ ਹੋਏ ਆ। ਇਹ ਜਿਹੜੀ ਕਿ ਪੋਸਟ ਹੁਣ ਕਾਫੀ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੇ ਵੱਲੋਂ ਫਿਰ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਦੂਜੇ ਪਾਸੇ ਹੁਣ ਫਿਰ ਸੁਰਖੀਆਂ ਦੇ ਵਿੱਚ ਕੰਗਣਾ ਰਣੌਤ ਛਾਏ ਹੋਏ ਨੇ। ਤੇ ਇੱਕ ਵਾਰ ਫਿਰ ਦੱਸ ਦਈਏ, ਕੰਗਣਾ ਰਣੌਤ ਦੇ ਵੱਲੋਂ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕਰ ਦਿੱਤੀ ਹੈ ਤੇ ਜਿਸ ਦੇ ਵਿੱਚ ਕੰਗਣਾ ਰਣੌਤ ਦੇ ਵੱਲੋਂ ਕਿਹਾ ਗਿਆ ਹੈ ਕਿ ਸ਼ਾਂਤੀ ਹਵਾ ਜਾਂ ਸੂਰਜ ਦੀਆਂ ਕਿਰਨਾਂ 'ਚ ਨਹੀਂ ਹੈ, ਜਿਸ ਨੂੰ ਤੁਸੀਂ ਆਪਣਾ ਜਨਮ ਅਧਿਕਾਰ ਸਮਝਦੇ ਹੋ, ਤੁਹਾਨੂੰ ਇਹ ਮੁਫਤ ਮਿਲੇਗਾ। ਮਹਾਭਾਰਤ ਹੋਵੇ ਜਾਂ ਰਮਾਇਣ, ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਸ਼ਾਂਤੀ ਲਈ ਲੜੀ ਗਈ ਹੈ। ਆਪਣੀ ਤਲਵਾਰ ਚੱਕੋ ਤੇ ਤਿਆਰੀ ਕਰੋ, ਆਪਣੀ ਤਲਵਾਰਾਂ ਚੁੱਕੋ ਅਤੇ ਜਿਹੜੀ ਕਿ ਤਿਆਰੀ ਕਰੋ ਤੇ ਇਹਨਾਂ ਨੂੰ ਤਿੱਖਾ ਕਰੋ ਤੇ ਹਰ ਰੋਜ਼ ਤਿਆਰੀ ਕਰੋ, ਜੇਕਰ ਜ਼ਿਆਦਾ ਨਹੀਂ ਤਾਂ ਹਰ ਰੋਜ਼ ਸੇਵਾ ਰੱਖਿਆ ਕਰੋ। ਤੇ ਦੱਸ ਦਈਏ ਕਿ ਉੱਥੇ ਹੀ ਬੰਗਲਾਦੇਸ਼ ਦੇ ਵਿੱਚ ਸਥਿਤੀ ਤਣਾਅਪੂਰਨ ਹੋਣ ਦੇ ਕੋਈ ਸੰਕੇਤ ਨਹੀਂ ਦੇ ਰਹੇ ਨੇ ਤੇ ਸ਼ੇਖ ਹਸੀਨਾ ਦੇ ਦੇਸ਼ ਛੱਡਣ ਤੋਂ ਬਾਅਦ ਵੀ ਹਰ ਰੋਜ਼ ਹਿੰਸਾ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਬੰਗਲਾਦੇਸ਼ 'ਚ ਵਿਗੜਦੇ ਹਾਲਾਤ ਵਿਚਾਲੇ ਅਦਾਕਾਰ ਅਤੇ ਮੰਡੀ ਦੀ ਸੰਸਦ ਕੰਗਣਾ ਰਣੌਤ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਜਿਸ ਤੋਂ ਬਾਅਦ ਉਹ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਈ ਹੈ। ਤੇ ਉਹਨਾਂ ਨੇ ਆਪਣੀ ਪੋਸਟ 'ਚ ਭਾਰਤ ਦੇ ਲੋਕਾਂ ਨੂੰ ਖਾਸ ਸੰਦੇਸ਼ ਦਿੰਦੇ ਹੋਏ ਕਿਹਾ ਕਿ ਸ਼ਾਂਤੀ ਮੁਫਤ 'ਚ ਨਹੀਂ ਮਿਲਦੀ। ਤੇ ਉੱਥੇ ਹੀ ਕੰਗਣਾ ਰਣੌਤ ਬਾਲੀਵੁੱਡ 'ਚ ਜਿਹੜੇ ਕਿ ਕਾਫੀ ਮਸ਼ਹੂਰ ਨੇ, ਜੋ ਅਕਸਰ ਹੀ ਸਾਰਿਆਂ ਦੇ ਸਾਹਮਣੇ ਖੁੱਲ੍ਹ ਕੇ ਅਤੇ ਆਪਣੇ ਵਿਚਾਰ ਪ੍ਰਗਟ ਕਰਦੀ ਹੈ ਤੇ ਗੁਆਂਢੀ ਦੇਸ਼ ਬੰਗਲਾਦੇਸ਼ ਦੇ ਵਿੱਚ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਲੋਕਾਂ ਨੂੰ ਮਹਾਭਾਰਤ ਜਾਂ ਰਮਾਇਣ ਦੀ ਉਦਾਹਰਨ ਦੇ ਕੇ ਤਲਵਾਰ ਚੁੱਕਣ ਦੀ ਸਲਾਹ ਦਿੱਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਲਿਖਿਆ ਸੀ ਕਿ ਸ਼ਾਂਤੀ ਹਵਾ ਜਾਂ ਸੂਰਜ ਦੀਆਂ ਕਿਰਨਾਂ 'ਚ ਨਹੀਂ ਹੈ ਤੇ ਜਿਸ ਨੂੰ ਆਪਣਾ ਜਨਮ ਅਧਿਕਾਰ ਸਮਝਦੇ ਹੋ, ਤੁਹਾਨੂੰ ਇਹ ਮੁਫਤ ਮਿਲੇਗਾ। ਮਹਾਭਾਰਤ ਹੋਵੇ ਜਾਂ ਰਮਾਇਣ, ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਸ਼ਾਂਤੀ ਜਿਹੜੀ ਕਿ ਲਈ ਲੜੀ ਗਈ ਹੈ ਤੇ ਆਪਣੀ ਤਲਵਾਰ ਚੁੱਕੋ, ਤਿਆਰੀ ਕਰੋ, ਆਪਣੀ ਤਲਵਾਰਾਂ ਚੱਕੇ ਤੇ ਉਹਨਾਂ ਨੂੰ ਤਿੱਖਾ ਕਰੋ, ਹਰ ਰੋਜ਼ ਤਿਆਰੀ ਕਰੋ, ਜੇਕਰ ਜ਼ਿਆਦਾ ਨਹੀਂ ਤਾਂ ਹਰ ਰੋਜ਼ ਸਵੇਰ ਰੱਖਿਆ ਕਰੋ। ਤੇ ਦੱਸ ਦਈਏ ਕਿ ਉਹ ਦੂਜੇ ਪਾਸੇ ਉਹਨਾਂ ਨੇ ਲਿਖਿਆ ਕਿ ਅਸੀਂ ਵੀ ਕੱਟੜ ਪੰਥੀਆਂ ਦੇ ਨਾਲ ਭਰੇ ਹੋਏ ਹਾਂ ਤੇ ਦੂਜਿਆਂ ਲਈ ਤੁਹਾਡਾ ਸਮਰਪਣ ਹਥਿਆਰ ਨਾਲ ਲੜਨ ਦੇ ਲਈ ਵਿੱਚ ਤੁਹਾਡੀ ਅਸਮਰੱਥਾ ਦਾ ਨਤੀਜਾ ਨਹੀਂ ਹੋਣਾ ਚਾਹੀਦਾ। ਵਿਸ਼ਵਾਸ ਵਿੱਚ ਸਮਰਪਣ ਕਰਨਾ ਪਿਆਰ ਹੈ, ਪਰ ਡਰ ਦੇ ਵਿੱਚ ਸਮਰਪਣ ਕਰਨਾ ਕਾਇਰਤਾ ਹੈ। ਜਿਹੜਾ ਇਜ਼ਰਾਈਲ ਵਾਂਗ ਅਸੀਂ ਹੁਣ ਕੱਟੜਪੰਥੀਆਂ ਨਾਲ ਭਰੇ ਹੋਏ ਹਾਂ ਤੇ ਸਾਨੂੰ ਜਿਹੜੇ ਕਿ ਆਪਣੇ ਲੋਕਾਂ ਤੇ ਆਪਣੀ ਧਰਤੀ ਨੂੰ ਬਚਾਉਣ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਦੂਜਿਆਂ ਦੇ ਹਥਿਆਰਾਂ ਪ੍ਰਤੀ ਤੁਹਾਡਾ ਸਮਰਪਣ ਲੜਨ ਦੇ ਵਿੱਚ ਤੁਹਾਡੀ ਸਮਰੱਥਾ ਦਾ ਨਤੀਜਾ ਨਹੀਂ ਹੋਣਾ ਚਾਹੀਦਾ ਤੇ ਵਿਸ਼ਵਾਸ ਦੇ ਵਿੱਚ ਸਮਰਪਣ ਕਰਨਾ ਪਿਆਰ ਹੈ, ਪਰ ਡਰ ਦੇ ਵਿੱਚ ਸਮਰਪਣ ਕਰਨਾ ਕਾਇਰਤਾ ਹੈ। ਇਜ਼ਰਾਈਲ ਵਾਂਗ ਅਸੀਂ ਹੁਣ ਵੀ ਜਿਹੜਾ ਕਿ ਕੱਟੜਪੰਥੀਆਂ ਦੇ ਨਾਲ ਭਰੇ ਹੋਏ ਆ ਤੇ ਸਾਨੂੰ ਆਪਣੇ ਲੋਕਾਂ ਤੇ ਆਪਣੀ ਧਰਤੀ ਨੂੰ ਬਚਾਉਣ ਦੇ ਲਈ ਤਿਆਰ ਰਹਿਣਾ ਚਾਹੀਦਾ। ਤੇ ਦੱਸ ਦਈਏ ਕਿ ਬਿਆਨ ਜਿਹੜੇ ਕਿ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਹੁਣ ਚੱਕੋ ਤਲਵਾਰਾਂ, ਤਿੱਖੀਆਂ ਕਰ ਲਓ, ਦਿਖਾ ਦਿਓ ਕਿ ਅਸੀਂ ਵੀ ਕੱਟੜਪੰਥੀਆਂ ਦੇ ਨਾਲ ਭਰੇ ਹੋਏ ਆ। ਇਹ ਜਿਹੜੀ ਕਿ ਪੋਸਟ ਹੁਣ ਕਾਫੀ ਵਾਇਰਲ ਹੋ ਰਹੀ ਹੈ। ਕੰਗਣਾ ਰਣੌਤ ਦੇ ਵੱਲੋਂ ਫਿਰ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਦੂਜੇ ਪਾਸੇ ਹੁਣ ਫਿਰ ਸੁਰਖੀਆਂ ਦੇ ਵਿੱਚ ਕੰਗਣਾ ਰਣੌਤ ਛਾਏ ਹੋਏ ਨੇ।